ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਆ ਗਿਆ ਕਰਮ ਵਾਲੀ ਮਗਰ ਵੱਛੀ ਤੇ ਟੌਪ ਬਰੀਡ ਆ। ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਵਧੀਆ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਮਨਿੰਦਰ ਸਿੰਘ ਬਾਈ। ਪਿੰਡ ਸੰਧੂ ਖੁਰਦ।
ਜ਼ਿਲ੍ਹਾ ਬਾਈ?
ਜ਼ਿਲ੍ਹਾ ਬਠਿੰਡਾ ਬਾਈ।
ਤਹਿਸੀਲ ਫੂਲ ਹੈ ਨਾ?
ਤਹਿਸੀਲ ਫੂਲ ਬਾਈ, ਹਾਂ।
ਤੇ ਨੇੜੇ ਪਿੰਡ ਬਾਈ ਆਪਾਂ ਨੂੰ?
ਨੇੜੇ ਆਪਣੇ ਬਾਈ ਭਾਈ ਰੂਪਾ, ਤਪਾ ਤੇ ਭਦੌੜ ਸ਼ਹਿਰ ਰਹਿ ਜਾਂਦਾ ਬਾਈ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
80124 81000 ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਹੈ?
ਇਹ ਬਾਈ ਦੂਜਾ ਸੂਆ ਸੂਈ ਆ।
ਠੀਕ ਆ।
ਹਾਂਜੀ ਹਾਂ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਬਾਈ ਅੱਜ ਨੌਵਾਂ ਦਿਨ ਆ ਸੂਈ ਨੂੰ।
ਨੌਵਾਂ ਦਿਨ।
ਹਾਂਜੀ ਹਾਂਜੀ ਬਾਈ, 9 ਦਿਨ ਹੋ ਗਏ।
ਠੀਕ ਹੈ ਬਾਈ। ਤੇ ਕਿੰਨਾ ਬਾਈ ਬੋਲਾ ਕਹਿ ਲਈਏ ਜਾਂ ਦੁੱਧ ਕਹਿ ਲਈਏ ਹਾਜ਼ਰ?
ਬਾਈ ਇਸ ਵਕਤ 14 ਲੀਟਰ ਆਪਾਂ ਕੰਡਾ ਲਵਾ ਦਾਂਗੇ ਬਾਈ। 7 ਲੀਟਰ ਡੰਗ ਦਾ ਦੁੱਧ ਹੈ ਇਹਦੇ ਥੱਲੇ।
ਠੀਕ ਆ।
ਬੰਦਾ ਕੋਈ ਵੀ ਮਰਜ਼ੀ ਆ ਕੇ ਆਪਣੇ ਘਰੇ 2 ਡੰਗ 3 ਡੰਗ ਚੋ ਕੇ ਤਸੱਲੀ ਕਰਕੇ ਲੈ ਜਾ ਸਕਦਾ।
ਠੀਕ ਹੈ ਬਾਈ। ਮੰਨ ਕੇ ਚਲੋ ਵੀ ਆਪਦੀ ਤਸੱਲੀ ਕਰ ਸਕਦਾ ਅਗਲਾ।
ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਠੀਕ ਹੈ ਬਾਈ। ਤੇ ਬੱਚਾ ਕੀ ਆ ਗਿਆ ਬਾਈ ਮਗਰ?
ਹਾਂਜੀ, ਬੱਚਾ ਮਗਰ ਬੱਸੀ ਆ ਬਾਈ।
ਬੱਸੀ ਬਹੁਤ ਚੰਗੀ ਆ ਨਾ।
ਬੱਸੀ ਬਹੁਤ ਕੁਆਲਿਟੀ ਵਾਲੀ ਹੈ ਬਾਈ। ਹਾਂ, ਛੋਟਾ ਕੰਨ ਆ ਬਾਈ।
ਸਹੀ ਗੱਲ ਆ ਬਾਈ, ਛੋਟਾ ਕੰਨ ਆ, ਬਰੀਡ ਵਾਲੇ ਬੱਚੇ ਨੂੰ ਜਨਮ ਦਿੰਦਾ ਹਨਾ।
ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਾਈ।
ਸਹੀ ਗੱਲ ਆ। ਬਾਕੀ ਆਪ ਵੀ ਕਬੂਤਰ ਦਾ ਬੱਚਾ ਹੀ ਆ ਗਿਆ।
ਹਾਂ ਬਿਲਕੁਲ ਬਾਈ, ਤੁਸੀਂ ਦੇਖ ਲਓ ਫੇਸ ਫੂਸ ਕੁਆਲਿਟੀ ਬਾਈ।
ਕਿਆ ਬਾਤ ਆ, ਬਹੁਤ ਪਿਆਰਾ ਫੇਸ ਆ।
ਹਾਂਜੀ ਹਾਂ ਹਾਂਜੀ ਹਾਂਜੀ, ਕੱਦ ਕਾਠ ਬਾਈ ਪੂਰਾ ਬਸ ਤੁਹਾਡੇ ਸਾਹਮਣੇ ਆ ਜੀ।
ਬਾਕੀ ਕੱਦ ਵੀ ਬਹੁਤ ਸੋਹਣਾ ਹਨਾ। ਤੇ ਲੇਵਾ ਆਪਾਂ ਨੇੜਿਓਂ ਚੈੱਕ ਕਰਵਾਉਂਦੇ ਆ ਬਾਈ। ਲੇਵੇ ਦੀ ਨਾ ਫੀਡਿੰਗ ਚੈੱਕ ਕਰੋ, ਬੜੀ ਕਮਾਲ ਆ, ਬਹੁਤ ਸੋਹਣਾ ਹਵਾਨਾ ਆ ਗਿਆ। ਇਹ ਨਹੀਂ ਹੈਗਾ ਬਾਈ ਟੁੱਟ ਜੂਗਾ ਕਿ ਨਹੀਂ।
ਬਿਲਕੁਲ ਬਾਈ, ਟੁੱਟ ਵਾਲੇ ਬਣੀ, ਪੂਰਾ ਫਿਟਿੰਗ ਵਾਲਾ ਅੰਡਰ ਆ ਬਾਈ।
ਸਹੀ ਗੱਲ ਆ, ਚਾਹੇ ਪੰਜ ਸੂਏ ਸੂਪੇ।
ਬਾਕੀ ਧਾਰਾਂ ਧੂਰਾਂ ਮਾਰ ਕੇ ਦਿਖਾਵਾਂਗੇ ਬਾਈ।
ਠੀਕ ਹੈ ਬਾਈ, ਲੈ ਚੈੱਕ ਕਰੋ ਬਾਈ, ਥਣਾਂ ਦਾ ਸਾਈਜ਼ ਇੱਕ ਨੰਬਰ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਦੁੱਧ ਵਾਲੀ ਨਾੜ ਵੀ ਬਹੁਤ ਚੰਗੀ ਆ ਨਾ।
ਹਾਂ ਹਾਂ, ਤੋਰਾ ਫੇਰਾ ਦਿਖਾ ਲਓ ਤੁਸੀਂ। ਹਾਂ ਹਾਂ ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਤੇ ਕਿੰਨਾ ਕੁ ਕਰ ਜੂ ਬਾਈ ਦੁੱਧ ਐਸਟੀਮੇਟ ਜਾਂ?
ਐਸਟੀਮੇਟ ਬਾਈ ਇਹਦਾ ਜਿਹੜੇ ਹਿਸਾਬ ਨਾਲ ਹੁਣ ਕੰਡੀਸ਼ਨ ਆ, ਮੂਹਰੇ ਮੌਸਮ ਠੰਡਾ ਆ ਰਿਹਾ ਬਾਈ, 18 ਕਿਲੋ ਦੁੱਧ ਇਹਨੂੰ ਉਮੀਦ ਆ ਪੂਰੀ।
ਠੀਕ ਹੈ ਬਾਈ।
ਹਾਂਜੀ ਹਾਂ, 17-18 ਲੀਟਰ ਦੁੱਧ ਇਹਨੂੰ ਕੋਈ ਬਾਹਲਾ ਨਹੀਂ ਬਾਈ, ਜਿਹੜੇ ਹਿਸਾਬ ਨਾਲ ਇਹ ਪਲੀ ਆ, ਕੋਈ ਐ ਨਹੀਂ ਹੱਡਲ ਜੀ ਨਹੀਂ, ਤੁਹਾਡੇ ਸਾਹਮਣੇ ਆ ਕੰਡੀਸ਼ਨ ਪੂਰੀ ਗੁੰਦਮੀ ਬਾਈ, ਗੁੰਦਮੀ ਬੱਸੀ ਐ ਕਮਾਲਾਂ ਹੀ ਹੈ ਜੀ ਬੱਸੀ।
ਮੈਂ ਕਹਿਣਾ ਗੁੰਦਮੇ ਸਰੀਰ ਦੀ ਆ ਪੂਰੇ ਦੀ ਹਨਾ। ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ।
ਹੋਰ ਡਾਕਟਰ ਸਾਹਿਬ ਇੱਕ ਗੱਲ ਹੋਰ ਆ, ਦੰਦ ਕੋਈ ਪੱਟ ਕੇ ਦੇਖਦਾ 6 ਦੰਦ ਆ ਜੀ, ਕੋਈ ਐ ਨਹੀਂ ਵੀ ਹਾਂ 6 ਦੰਦ ਆ, ਕੋਈ ਐ ਨਹੀਂ ਕਹਿੰਦਾ ਦੰਦ ਡਿੱਗੇ ਪਿਆ ਜਾਂ ਹਨਾ ਵੀ ਵੱਡੀ ਉਮਰ 'ਚ ਜਾ ਕੇ ਬਣੀ ਆ, ਮੂੰਹੋਂ 6 ਦੰਦ ਆ ਬਾਈ।
ਮੂੰਹੋਂ ਸੇ ਦੰਦ। ਠੀਕ ਹੈ ਬਾਈ, ਠੀਕ ਆ।
ਹਾਂ ਹਾਂ
ਬਾਕੀ ਗੱਲ ਹੋਰ ਕਰੀਏ, ਬੱਚਾ ਵੀ ਤਿਆਰ ਆ ਨਾਲ ਹਨਾ।
ਹਾਂਜੀ, ਬੱਚਾ ਵੀ ਨਾਲ ਤਿਆਰ ਆ ਬਾਈ। ਹਾਂ ਹਾਂ, ਬੱਚੇ ਨੇ ਵੀ।
ਖੋਲਿਓ ਬਾਈ, ਤੋਰਿਓ ਮਾੜੀ ਜੀ।
ਹਾਂਜੀ, ਤੋਰ ਕੇ ਦਿਖਾਓ ਜੀ।
ਬਾਕੀ ਸਰੀਰ ਦੀ ਗੋਲ ਮਟੋਲ ਪਈ ਆ ਬਾਈ, ਐ ਲਾ ਲਓ ਸਰਾਣੇ ਵਰਗੀ ਪਈ ਆ ਨਾ।
ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਮੂੰਹੋਂ ਛੇ ਦੰਦ ਆ ਬਾਈ ਦੇ ਦੱਸਣ ਮੁਤਾਬਕ, ਕੁਆਲਿਟੀ ਵੈੜ ਦੀ ਆਪ ਬੋਲਦੀ ਆ, ਆਪਾਂ ਨੂੰ ਬਾਹਲਾ ਕੋਈ ਕਹਿਣ ਦੀ ਲੋੜ ਵੀ ਨਹੀਂ ਹਨਾ।
ਬਸ ਬਸ ਬਾਈ, ਕਹਿਣ ਦੀ ਕੋਈ ਲੋੜ ਨਹੀਂ ਡਾਕਟਰ ਸਾਹਿਬ, ਤੁਹਾਡੇ ਸਾਹਮਣੇ ਆ ਜੀ।
ਸਹੀ ਗੱਲ ਆ। ਚਮਕ ਦੇਖੋ ਯਾਰ ਵੈੜ ਤੇ, ਲਿੱਸੀ ਨਹੀਂ ਲਾਮੀ ਨਹੀਂ ਕਿਸੇ ਪੱਖ ਤੋਂ, ਨਰੋਈ ਨਿੱਗਰ ਕਰਮ ਵਾਲੀ ਫੁੱਲ ਆ।
ਹਾਂਜੀ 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 ਹਾਂਜੀ
ਲੇਵਾ ਜਿਹੜਾ ਆ ਗਿਆ ਫਿਕਸ, ਬਹੁਤ ਸੋਹਣਾ ਅਡਰ ਆ ਗਿਆ ਜਿਹਨੂੰ ਆਪਾਂ ਕਹਿ ਦਈਏ।
ਹਾਂਜੀ ਹਾਂ, ਥੋੜਾ ਬੱਚੇ ਦਾ ਕਰ ਦਈਏ ਜੀ, ਭੱਜੂਗੀ ਹੁਣ ਉਧਰੋਂ।
ਸਹੀ ਗੱਲ ਆ। ਬਾਕੀ ਫੇਸ ਵੀ ਵਗੈਰਾ ਬਹੁਤ ਪਿਆਰਾ ਬਾਈ ਹਨਾ।
ਹਾਂਜੀ ਹਾਂ, ਫੇਸ ਕੁਆਲਿਟੀ ਦਾ ਜੀ ਇੱਕ ਨੰਬਰ ਆ ਜਮਾ।
ਕਿਆ ਬਾਤ ਆ। ਮੋੜ ਲਿਆ ਬਾਈ,
ਹਾਂਜੀ ਹਾਂ, ਮੋੜ ਲਿਓ ਜੀ।
ਮੋੜ ਲਿਆ ਬਾਈ, ਕੋਈ ਗੱਲ।
ਬਾਕੀ ਕੁਆਲਿਟੀ ਹੈ ਨਾ ਜਿਹੜੀ ਬਾਈ ਇੱਕ ਨੰਬਰ। ਬਾਕੀ ਨਾ ਜੇ ਗੱਲ ਕਰੀਏ ਬਾਈ ਰੰਗ ਰੂਪ ਤੇ ਇਹਦੇ ਥਣ ਲੇਵੇ ਦੀ, ਮੈਂ ਕਹਿਣਾ ਬਾਹਲਾ ਕਮਾਲ ਦਾ। ਮੋੜ ਲੈ ਬਾਈ, ਕੋਈ ਗੱਲ ਨਹੀਂ। ਥੋੜਾ ਜਿਹਾ ਬਾਈ ਬੱਚੇ ਦਾ ਜ਼ਰੂਰ ਕਰਦੀ ਹੈ ਕਿਉਂਕਿ ਹਜੇ 3 ਦਿਨ ਹੀ ਹੋਇਆ ਸੂਈ ਨੂੰ, ਹਨਾ?
ਹਾਂਜੀ ਬਾਈ, ਬਿਲਕੁਲ ਬਿਲਕੁਲ ਬਾਈ।
ਤੇ ਧਾਰਾਂ ਮਾਰੋਗੇ ਬਾਈ ਇਹਦੀਆਂ?
ਹਾਂਜੀ ਹਾਂ ਬਾਈ, ਧਾਰਾਂ ਮਾਰਾਂਗੇ।
ਠੀਕ ਆ, ਮੁੱਲ ਕੀ ਰਹੂ ਬਾਈ ਲੈਣ ਦੇਣ ਇਹਦਾ?
ਲੈਣ ਦੇਣ ਵਾਲਾ ਮੁੱਲ ਬਾਈ ਇਹਦਾ ਬਸ ਵਿੱਚੋਂ ਮਾਣ ਤਾਣ ਹੋ ਜੂ, ਕੋਈ ਆਪਣਾ 70 ਨਹੀਂ, ਕੋਈ 75 ਨਹੀਂ ਬਾਈ, ਲੈਣ ਦੇਣ ਵਾਲਾ ਮੁੱਲ ਇਹਦਾ 65,000 ਰੁਪਈਆ ਬਾਈ।
ਟੋਟਲੀ?
ਹਾਂਜੀ ਬਾਈ, ਬਸ।
ਚੱਕੋ ਬਾਈ, ਨਾ 70 ਨਾ 75, 65,000 ਰੁਪਏ ਦੀ ਤੁਹਾਨੂੰ ਵੈੜ ਬਾਈ ਕਹਿੰਦਾ ਆਪਾਂ ਦੇ ਦਿਆਂਗੇ। ਬਾਕੀ ਐ ਲਾ ਲਓ ਵੀ ਬੱਚਾ ਵੀ ਹੈ ਜਿਹੜਾ ਸਾਂਭਣ ਵਾਲਾ।
ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਸਹੀ ਗੱਲ ਆ। ਤੇ ਧਾਰਾਂ ਮਾਰੋਗੇ ਬਾਈ?
ਹਾਂਜੀ ਬਾਈ, ਮਾਰਦੇ ਆ ਬਾਈ।
ਮਾਰ ਦੋ ਬਾਈ।
ਹਾਂ, ਨਿਆਣਾ ਲਿਆਓ ਬਾਈ, ਨਿਆਣਾ।
ਲੈ ਬਾਈ, ਠੰਡੀ ਸੀਲ ਦਿਖਾਉਣੇ ਆਪਾਂ, ਠੰਡੀ ਸੀਲ ਬਹੁਤ ਆ ਬਾਈ, ਹਨਾ?
ਬਿਲਕੁਲ ਬਾਈ, ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਸਾਡੇ ਕੋਲ ਤਾਂ ਵੈਸੇ ਬੁੜੀਆਂ ਚੋਂਦੀਆਂ ਨੇ।
ਠੀਕ ਆ।
ਹਾਂ ਹਾਂ, ਮੈਂ ਤਾਂ ਚਵਾਈ ਨਹੀਂ ਕਰਦਾ।
ਬਾਕੀ ਕੋਈ ਲੱਤ ਨਹੀਂ ਸੜਨੀ ਹੈ?
ਨਾ ਨਾ ਬਾਈ, ਕੋਈ ਮਤਲਬ ਹੀ ਨਹੀਂ ਬਾਈ।
ਸਹੀ ਗੱਲ ਆ, ਮੌਜ ਨਾਲ ਖੜੀ ਆ ਕਰਮ ਵਾਲੀ, ਠੰਡੀ ਦੇਖੋ। ਤੇ ਬਾਕੀ ਚੋਣ ਚਵਾ ਨਾ ਬਾਈ ਚੈੱਕ ਕਰਵਾ ਲੈ।
ਆ ਜਾਓ ਬਾਈ। ਆ ਜਾਓ ਬਾਈ, ਲਓ ਬਾਈ।
ਕਿਆ ਬਾਤ ਆ ਬਾਈ, ਚੋਣ ਚਵਾ ਵਾਲਾ ਚੰਗਾ ਆ ਗਿਆ ਨਾ।
ਬਿਲਕੁਲ ਬਾਈ ਬਿਲਕੁਲ, ਥਣ ਦੇਖ ਲਓ ਬਾਈ। ਆ ਜਾਓ ਡਾਕਟਰ ਸਾਹਿਬ, ਨੇੜੇ ਆ ਜਾਓ, ਕੋਈ ਚੱਕਰ ਨਾ ਮੰਨੋ।
ਕਿਆ ਬਾਤ ਆ, ਲੈ।
ਕੋਈ ਐ ਨਹੀਂ ਵੀ ਇਹਨੇ ਹਿੱਲ ਜਾਣਾਗਾ।
ਸਹੀ ਗੱਲ ਆ ਬਾਈ, ਮੋਟਾ ਮੋਟਾ ਚੋਣ ਲੱਗਿਆ ਵਾ ਗਾ, ਇੱਕ ਨੰਬਰ ਚਵਾਈ ਆ ਕਰਮਾਂ ਲੈ, ਨਿਬੜਨ ਵਾਲੀ ਆ ਕਿ ਨਹੀਂ?
ਲਓ ਜੀ। ਬਿਲਕੁਲ ਬਾਈ।
ਇਹ ਨਹੀਂ ਹੈਗਾ ਵੀ ਨਿਬੜਨੀ ਨਹੀਂ, ਚੁੱਲ ਚੁੱਲ ਜੇ ਕਰੀ ਜਾਊ। ਜਿਹੜਾ
ਬਿਲਕੁਲ ਬਾਈ, ਆਪਣੇ ਘਰੇ ਬੰਦਾ 7 ਲੀਟਰ ਦੁੱਧ ਨਾਪ ਕੇ ਲੈ ਜੇ ਬਾਈ।
ਠੀਕ ਹੈ ਬਾਈ।
ਇੱਥੋਂ ਤੱਕ ਗਾਰੰਟੀ ਆ। ਦੇਖੋ ਥਣ ਥੁਣ ਡਾਕਟਰ ਸਾਹਿਬ।
ਨਾਲੇ ਹਜੇ ਪਸਮਾ ਨਹੀਂ ਕਰਾਇਆ।
ਹਾਂ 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 ਹਾਂ।
ਲੈ ਬਾਈ।
ਲਓ ਜੀ।
ਕਿਆ ਬਾਤ ਆ, ਇੱਕ ਨੰਬਰ ਰਿਪੋਰਟ ਆ ਜਮਾ। ਚੋਣ ਦੇਖੋ ਬਹੁਤ ਸੋਹਣਾ ਹੈਗਾ।
ਬਿਲਕੁਲ ਜੀ। ਬੰਦਾ ਬਹਿ ਜੇ, ਬੁੜੀ ਬਹਿ ਜੇ ਜੀ।
ਲੈ, ਨਾਲ ਦੀ ਨਾਲ ਉਤਰਨ ਲੱਗ ਗਈ ਹੈ ਨਾ।
ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਕਿਆ ਬਾਤ ਆ।
ਹਾਂਜੀ ਹਾਂ।
ਨਿਸ਼ਾਨੀਆਂ ਇਹੀ ਹੁੰਦੀਆਂ ਕਿ ਨਹੀਂ ਮੇਨ?
ਬਿਲਕੁਲ ਜੀ, ਬਿਲਕੁਲ ਜੀ।
ਸਹੀ ਗੱਲ ਆ।
ਹਾਂਜੀ, ਹਾਂ।
ਠੰਡੀ ਸੀਲ ਦੇਖੋ ਬਾਈ।
ਹਾਂ।
ਚਾਹੇ ਥੱਲੇ ਦੀ ਲੰਘ ਜੋ, ਮੈਂ ਕਹਿਣਾ ਕੋਈ
ਮਤਲਬ ਹੀ ਨਹੀਂ ਜੀ, ਕੋਈ ਮਤਲਬ ਹੀ ਨਹੀਂ। ਕੋਈ ਬੱਚੇ ਨੂੰ ਬਹਾ ਕੇ ਦਿਖਾ ਦਿੰਦੇ ਆ ਜੀ, ਕੋਈ ਮਤਲਬ ਹੀ ਨਹੀਂ। ਹਾਂਜੀ ਹਾਂ, ਜਿਵੇਂ ਮਰਜ਼ੀ ਜੀ।
ਲੈ ਬਾਈ, ਦਿਖਾ ਦਿੰਦੇ ਆ।
ਆ ਦੇਖੋ, ਉੱਠ ਖੜਿਆ ਮੈਂ ਵਿਚਾਲਿਓਂ ਆ, ਬੇਟਾ ਬਹਾਤਾ, ਕੋਈ ਮਤਲਬ ਨਹੀਂ ਜੀ।
ਸਹੀ ਗੱਲ ਆ, ਲੈ, ਕੋਈ ਦਿੱਕਤ ਨਹੀਂ, ਬੱਚਾ ਵੀ ਧਾਰਾਂ ਮਾਰੀ ਜਾਂਦਾ।
ਹਾਂ, ਹਾਂ।
ਕਿਆ ਬਾਤ।
ਬੱਚਾ ਵੀ ਧਾਰਾਂ ਮਾਰ ਦਿੰਦਾ, ਜਿੰਨਾ ਕੁ ਬੱਚੇ ਦੀ ਕੰਪੈਸਿਟੀ ਆ। ਹਾਂ।
ਸਹੀ ਗੱਲ ਆ ਬਾਈ।
ਹਾਂਜੀ ਹਾਂ।
ਠੰਡੀ ਸੀਲ ਫੁੱਲ ਆ ਕਰਮ ਵਾਲੀ।
ਹਾਂ ਹਾਂ, ਕਿਵੇਂ ਮਰਜ਼ੀ ਆਏ ਹੱਥ ਫੇਰੀ ਚਲੋ ਡਾਕਟਰ ਸਾਹਿਬ, ਲਓ।
ਮੁੱਲ ਵੀ ਬਾਈ।
ਇਹ ਲਓ ਜੀ, ਨਿਆਣਾ ਪਾਇਆ ਵਾ, ਇਹ ਲਓ, ਨਿਆਣਾ ਲਾਹ ਕੇ ਮਾਰ ਦਿੰਦੇ ਆ ਜੀ ਹੱਥ। ਇਹ ਲਓ ਜੀ। ਇਹ ਲਓ।
ਕਿਆ ਬਾਤ ਆ ਯਾਰ, ਹਨਾ? ਠੰਡੀ ਸੀਲ ਮੇਨ ਗੱਲ ਨਾ ਬਾਈ ਬਾਹਲੀ ਆ।
ਲਓ ਜੀ। ਹਾਂਜੀ ਹਾਂ ਹਾਂ ਹਾਂ।
ਬਰਫ ਵਰਗੀ ਕਹਿ ਲਈ ਹੈ ਨਾ।
ਬਿਲਕੁਲ ਬਾਈ, ਬਿਲਕੁਲ।
ਸਹੀ ਗੱਲ ਆ ਬਾਈ।
ਹਾਂਜੀ ਹਾਂ।
ਤੇ ਜੇ ਬਾਈ ਕਿਸੇ ਵੀ ਵੀਰ ਨੂੰ ਨਾ ਵੈੜ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।